ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਕਤੂਬਰ ਮਹੀਨੇ ਦੀਆਂ ਪੈਨਸ਼ਨਾਂ ਪਾਉਣ ਦਾ ਕੰਮ ਜਾਰੀ ਹੈ। ਅੱਜ ਆਪਾਂ ਇਸ ਵੇਲੇ ਦੀ ਤੁਹਾਨੂੰ ਲਾਈਵ ਅਪਡੇਟ ਦਿਆਂਗੇ ਕਿ ਅੱਜ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਆਈ ਹੈ ਜਾਂ ਨਹੀਂ ਆਈ ਹੈ। ਜਿਵੇਂ ਕਿ ਅਸੀਂ ਤੁਹਾਨੂੰ ਸਵੇਰੇ ਦੱਸਿਆ ਸੀ ਕਿ ਅੱਜ ਹੈ ਜੀ ਸਰਕਾਰੀ ਛੁੱਟੀ, ਸ਼੍ਰੀ ਵਾਲਮੀਕ ਜਯੰਤੀ ਸੀ ਅੱਜ, ਜਿਹਦੇ ਕਰਕੇ ਅੱਜ ਪੰਜਾਬ ਸਰਕਾਰ ਦੇ ਸਾਰੇ ਸਰਕਾਰੀ ਦਫ਼ਤਰ, ਬੋਰਡ, ਕਾਰਪੋਰੇਸ਼ਨ ਸਾਰੇ ਬੰਦ ਸੀ। ਇਸ ਦੇ ਬਾਵਜੂਦ ਅੱਜ ਇੱਕ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਾਰੀ ਹੋਈ ਹੈ। ਅਸਲ 'ਚ ਇਹ ਪੈਨਸ਼ਨ ਕੱਲ੍ਹ ਜਾਰੀ ਹੋਈ ਸੀ 6 ਤਰੀਕ ਨੂੰ, ਅਤੇ ਅਸੀਂ ਤੁਹਾਨੂੰ ਕਨਫਰਮ ਕਰਕੇ ਨਿਊਜ਼ ਅੱਜ ਅਸੀਂ ਇਹ ਤੁਹਾਨੂੰ ਦੇ ਰਹੇ ਹਾਂ। ਅਤੇ ਕੱਲ੍ਹ ਵੀ ਕੁਛ ਲਾਭਪਾਤਰੀਆਂ ਨੂੰ ਉੱਥੇ ਮੈਸੇਜ ਆ ਚੁੱਕੇ ਸੀ ਪੈਨਸ਼ਨਾਂ ਦੇ, ਅਤੇ ਕਾਫੀ ਲਾਭਪਾਤਰੀਆਂ ਨੂੰ ਅੱਜ ਮੈਸੇਜ ਇੱਥੇ ਆਏ ਨੇ। ਸੋ ਅਸੀਂ ਗੱਲ ਕਰ ਰਹੇ ਹਾਂ ਜੀ ਜ਼ਿਲ੍ਹਾ ਮੋਗਾ। ਅੱਜ ਦਿਨ ਮੰਗਲਵਾਰ 7 ਅਕਤੂਬਰ, ਆਥਣ ਦੇ ਲਗਭਗ 8 ਵਜੇ ਅਸੀਂ ਇਹ ਵੀਡੀਓ ਬਣਾ ਰਹੇ ਹਾਂ। ਅਤੇ ਅੱਜ ਜ਼ਿਲ੍ਹਾ ਮੋਗਾ ਅਤੇ ਜ਼ਿਲ੍ਹੇ ਦੇ ਹਲਕੇ ਧਰਮਕੋਟ, ਨਿਹਾਲ ਸਿੰਘ ਵਾਲਾ, ਕੋਟ ਈਸੇ ਖਾਂ, ਬਾਘਾ ਪੁਰਾਣਾ ਦੀ ਜਿਹੜੀ ਅਕਤੂਬਰ ਮਹੀਨੇ ਦੀ ਬੁਢਾਪਾ, ਦਿਵਿਆਂਗ ਅਤੇ ਵਿਧਵਾ ਪੈਨਸ਼ਨ ਹੈ ਜਿਹੜੀ 1500 ਰੁਪਈਆ, ਉਹ ਲਾਭਪਾਤਰੀਆਂ ਦੇ ਖਾਤੇ ਪਾ ਦਿੱਤੇ ਗਏ ਨੇ ਅਤੇ ਤੁਸੀਂ ਆਪਣੇ ਖਾਤੇ ਚੈੱਕ ਕਰ ਸਕਦੇ ਆ। ਆਏ ਅਸੀਂ ਲਿਖਤੀ ਪੋਸਟ ਦੁਪਹਿਰੇ ਸਾਂਝੀ ਕਰਤੀ ਸੀ, ਕਿਉਂਕਿ ਸਾਨੂੰ 10 ਕੁ ਵਜੇ ਕਨਫਰਮ ਹੋ ਗਿਆ ਸੀ ਅਤੇ ਅਸੀਂ ਦੁਪਹਿਰੇ ਲਾਭਪਾਤਰੀਆਂ ਨੂੰ ਸਾਂਝੀ ਕਰਤੀ ਸੀ ਕਿ ਤੁਸੀਂ ਆਪਣੇ ਖਾਤੇ ਚੈੱਕ ਕਰ ਲਓ। ਸੋ ਅੱਜ ਮੋਗੇ ਤੋਂ ਇਲਾਵਾ ਹੋਰ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਾਰੀ ਹੋਣ ਦੀ ਸੂਚਨਾ ਨਹੀਂ ਹੈ। ਕੱਲ੍ਹ ਹੈ ਜੀ ਵਰਕਿੰਗ ਡੇ, ਜਾਂ ਫਿਰ ਕਹਿ ਲਈਏ ਆਉਂਦੇ ਜਿਹੜੇ 3-4 ਦਿਨ ਨੇ ਵਰਕਿੰਗ ਡੇ ਨੇ, ਪੈਨਸ਼ਨਾਂ ਜਾਰੀ ਹੋ ਜਾਣਗੀਆਂ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ। ਚਾਰ ਪੰਜ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਹੋ ਚੁੱਕੀਆਂ ਨੇ। ਲੁਧਿਆਣੇ ਜ਼ਿਲ੍ਹੇ ਦਾ ਨੰਬਰ ਸਭ ਤੋਂ ਪਹਿਲਾਂ ਲੱਗ ਚੁੱਕਾ ਇਸ ਵਾਰ, ਜਿੱਥੇ 4 ਤਰੀਕ ਨੂੰ ਹੀ ਪੈਨਸ਼ਨ ਜਾਰੀ ਹੋ ਗਈ ਸੀ। ਲੁਧਿਆਣੇ ਤੋਂ ਬਾਅਦ ਫਿਰ ਸ਼੍ਰੀ ਫਤਿਹਗੜ੍ਹ ਸਾਹਿਬ, ਫਿਰ ਪਟਿਆਲਾ ਅਤੇ ਅੱਜ ਮੋਗੇ ਜ਼ਿਲ੍ਹੇ ਦੀ, ਫਿਰ ਬਠਿੰਡੇ ਜ਼ਿਲ੍ਹੇ ਦੀ ਪੈਨਸ਼ਨਾਂ ਜਿਹੜੀਆਂ ਜਾਰੀ ਹੋ ਚੁੱਕੀਆਂ ਨੇ। ਸੋ ਆਉਂਦੇ 2-3 ਦਿਨਾਂ ਦੇ ਵਿੱਚ ਕਾਫੀ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਹੋ ਜਾਣਗੀਆਂ। ਸੰਗਰੂਰ ਜ਼ਿਲ੍ਹਾ, ਫਾਜ਼ਿਲਕਾ, ਫਰੀਦਕੋਟ, ਇਹਨਾਂ ਜ਼ਿਲ੍ਹਿਆਂ ਦੇ ਬਿੱਲ ਪਾਸ ਹੋ ਚੁੱਕੇ ਨੇ। ਬਰਨਾਲਾ ਜ਼ਿਲ੍ਹਾ ਅਤੇ ਜਲਦ ਇੱਥੇ ਜਿਹੜੀਆਂ ਪੈਨਸ਼ਨਾਂ ਨੇ ਉਹ ਜਾਰੀ ਹੋਣ ਜਾ ਰਹੀਆਂ ਨੇ। ਅਤੇ 2500 ਦੀ ਹਾਲੇ ਕੋਈ ਅਪਡੇਟ ਨਹੀਂ ਆ। 2500 ਦਾ ਮੁੱਦਾ ਜ਼ਰੂਰ ਅਸੀਂ ਚੱਕ ਰਹੇ ਹਾਂ। ਵੱਖ-ਵੱਖ ਯੂਨੀਅਨਾਂ ਵੱਲੋਂ, ਵੱਖ-ਵੱਖ ਜਥੇਬੰਦੀਆਂ ਵੱਲੋਂ ਵੀ ਮੰਗ ਪੱਤਰ ਦਿੱਤੇ ਜਾ ਰਹੇ ਨੇ ਅਤੇ ਅਸੀਂ ਵੀ ਆਪਣੇ ਪੱਧਰ 'ਤੇ ਮੁੱਦਾ ਚੱਕਦੇ ਹਾਂ ਕਿ ਪੈਨਸ਼ਨ ਦੇ ਵਿੱਚ ਵਾਧਾ ਹੋਣਾ ਜ਼ਰੂਰੀ ਹੈ। ਫਿਲਹਾਲ 1500 ਪੈਨਸ਼ਨਾਂ ਪਾਈਆਂ ਜਾ ਰਹੀਆਂ ਨੇ ਅਤੇ ਕੱਲ੍ਹ ਮੁੜ ਅਸੀਂ ਲਾਈਵ ਆ ਕੇ ਅਪਡੇਟ ਪੈਨਸ਼ਨ ਬਾਰੇ ਤੁਹਾਡੇ ਨਾਲ ਸਾਂਝੀ ਕਰਾਂਗੇ। ਧੰਨਵਾਦ।